And you're threatening.
No, It is the other way around.
You need, wait, wait, one second. No, you are, no, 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 no. I'll tell you.
The entire city.
I'll tell you, I'll tell you. No, nobody, nobody, nobody. You have.
I'm telling you.
Please tell me how. I'll tell you one second.
Charge ਨੂੰ ਕੌਨਫੀਡੈਂਸ ਲੈ ਕੇ।
ਦਰਸ਼ਕੋ, ਤੁਸੀਂ ਪਹਿਲਾਂ ਵੀਡੀਓ ਕਲਿੱਪ ਦੇਖ ਹੀ ਚੁੱਕੇ ਹੋ। ਤੁਹਾਨੂੰ ਦੱਸ ਦਈਏ ਕਿ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਕੈਬਨਿਟ ਮੰਤਰੀ ਬਿਕਰਮਜੀਤ ਸਿੰਘ ਮਜੀਠੀਆ ਦੇ ਘਰ ਵਿਜੀਲੈਂਸ ਬਿਊਰੋ ਵੱਲੋਂ ਰੇਡ ਕੀਤੀ ਗਈ ਹੈ। ਉਸ ਦਾ ਕੀ ਆ ਕਾਰਨ ਹੈ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ। ਤੁਹਾਨੂੰ ਦੱਸ ਦਈਏ ਕਿ ਬਿਕਰਮਜੀਤ ਸਿੰਘ ਮਜੀਠੀਆ ਦੇ ਉੱਤੇ ਦੋਸ਼ ਲੱਗੇ ਨੇ ਕਿ ਉਸਦੇ ਕੋਲ ਇਨਕਮ ਤੋਂ ਵੱਧ ਜਾਇਦਾਦ ਹੈ, ਇਸੇ ਕਰਕੇ ਹੀ ਉਹਨਾਂ ਦੇ ਘਰ ਰੇਡ ਵੱਜੀ। ਇਸ ਤੋਂ ਬਾਅਦ ਫਿਰ ਬਿਕਰਮਜੀਤ ਸਿੰਘ ਮਜੀਠੀਆ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਅਤੇ ਪੁੱਛਗਿੱਛ ਦੇ ਲਈ ਉਸ ਨੂੰ ਮੋਹਾਲੀ ਲੈ ਕੇ ਜਾਇਆ ਜਾਂਦਾ। ਤਕਰੀਬਨ 3 ਘੰਟੇ ਉਸ ਦੇ ਨਾਲ ਪੁੱਛਗਿੱਛ ਹੁੰਦੀ ਹੈ ਅਤੇ ਬਹੁਤ ਸਾਰੇ ਲੀਡਰ ਇਸ ਗੱਲ ਨੂੰ ਲੈ ਕੇ ਨਾਰਾਜ਼ ਵੀ ਹਨ, ਕਿਉਂਕਿ ਉਹਨਾਂ ਨੂੰ ਲੱਗ ਰਿਹਾ ਵੀ ਕਿਤੇ ਨਾ ਕਿਤੇ ਬਿਨਾਂ ਨੋਟਿਸ ਦਿੱਤੇ, ਕਿਉਂਕਿ ਇਹ ਗੱਲ ਆ ਬਿਕਰਮਜੀਤ ਸਿੰਘ ਮਜੀਠੀਆ ਜੀ ਵੀ ਕਹਿ ਰਹੇ ਨੇ ਕਿ ਸਾਨੂੰ ਬਿਨਾਂ ਨੋਟਿਸ ਦਿੱਤੇ ਸਾਡੇ ਘਰ ਦੇ ਵਿੱਚ ਰੇਡ ਕੀਤੀ ਗਈ ਹੈ। ਅਤੇ ਉਹਨਾਂ ਨੇ ਦੂਸਰਾ ਨੰਬਰ ਤੇ ਇਹ ਵੀ ਕਿਹਾ ਕਿ ਤਕਰੀਬਨ 40-50 ਮੁਲਾਜ਼ਮਾਂ ਨੇ ਸਾਡੇ ਘਰ ਰੇਡ ਕੀਤੀ, ਜਿਨ੍ਹਾਂ ਦੇ ਵਿੱਚ ਕੁਝ ਸਿਵਲ ਵਰਦੀ ਦੇ ਵਿੱਚ ਸਨ ਅਤੇ ਕੁਝ ਪੁਲਿਸ ਦੇ ਮੁਲਾਜ਼ਮ ਸਨ। ਉਹਨਾਂ ਨੇ ਇਹ ਵੀ ਦੱਸਿਆ ਕਿ ਤਕਰੀਬਨ 26 ਥਾਵਾਂ ਤੇ ਵਿਜੀਲੈਂਸ ਬਿਊਰੋ ਵੱਲੋਂ ਰੇਡ ਕੀਤੀ ਗਈ ਆ। ਸੋ ਦਰਸ਼ਕੋ, ਤੁਹਾਡੇ ਇਸ ਬਾਰੇ ਕੀ ਵਿਚਾਰ ਨੇ? ਤੁਸੀਂ ਆਪਣੇ ਵਿਚਾਰ ਸਾਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਓ। ਹੋਰ ਇਸ ਤਰ੍ਹਾਂ ਦੀਆਂ ਕ੍ਰਾਈਮ ਨਿਊਜ਼ ਦੇਖਣ ਦੇ ਲਈ ਤੁਸੀਂ ਦੇਖਦੇ ਰਹੋ ਗੁਣ ਪੰਜਾਬ ਦੇ।